ਇਹਨੂੰ ਵੀ ਵਿੱਚ ਹੀ ਲੈ ਲਈਏ।
ਬਾਈਟ ਲੈਣੀ ਅੰਕਲ ਦੀ ਮਾੜੀ?
ਬਾਈਟ ਕਰ ਲਾਂਗੇ, ਕਰ ਲਾਂਗੇ ਬਾਈਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਬਾਈ ਯਾਦਵਿੰਦਰ ਗਿੱਲ ਰੰਮੇ ਦੇ ਜਿਹੜੇ ਕਾਗਜ਼ ਭਰੇ ਜਾਣੇ ਆ, ਵੱਡੇ ਕਾਫਲੇ ਦੇ ਨਾਲ ਚੱਲੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਰੰਮੇ ਨੂੰ ਵਧਾਈ ਦਿਆਂਗਾ ਕਿ ਰੰਮੇ ਦੀ ਐਡਵਾਂਸ ਜਿੱਤ ਏ ਔਰ ਪਰਮਾਤਮਾ ਰੰਮੇ ਨੂੰ ਬਹੁਤ ਵੱਡੀ ਸਫਲਤਾ ਦੇਗਾ ਔਰ ਕਾਗਜ਼ ਭਰੇ ਜਾਣੇ ਆ, ਸ਼ੁਭ ਸ਼ਗਨ ਹੈ। ਭਰਨ ਤੋਂ ਬਾਅਦ ਰੰਮਾ ਜਿੱਤ ਪ੍ਰਾਪਤ ਕਰੇਗਾ। ਜਿੱਤ ਕੇ ਰੰਮੇ ਦਾ ਨਾਮ ਹੈ, ਰੰਮੇ ਨੇ ਇਲਾਕੇ 'ਚ ਕੰਮ ਕੀਤਾ, ਰੰਮਾ ਇੱਕ ਬਹੁਤ ਵਧੀਆ ਇਨਸਾਨ ਹੈ।
ਜੀ।
ਇੱਕ ਨਿੱਜੀ ਇੰਡੀਵਿਜੂਅਲ ਵੀ ਰੰਮੇ ਦੀ ਇੱਕ ਅਪਰੋਚ ਹੈ ਲੋਕਾਂ ਦੇ ਵਿੱਚ। ਤੇ ਫਿਰ ਮੈਂ ਦੁਬਾਰਾ ਕਹਾਂਗਾ ਵੀ ਰੰਮੇ ਨੂੰ ਵਧਾਈ ਦਿਆਂਗਾ, ਰੰਮੇ ਦੀ ਸਾ- ਜਿੱਤ ਸਾਡੀ ਆਪਦੀ ਜਿੱਤ।
ਜੀ, ਅਹ ਨਾਲ ਸਾਥ ਦੇਣ ਵਾਲੇ ਵੀਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਔਰ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਵੋਟਰਾਂ ਦੇ ਸਾਥ ਦੇਣ ਵਾਲਿਆਂ ਨੂੰ ਇਹ ਕਹਾਂਗਾ ਵੀ ਨਿੱਜੀ ਮਫਾਦਾਂ ਤੋਂ ਉੱਪਰ ਉੱਠ ਕੇ ਰੰਮੇ ਦੀ ਮਦਦ ਕਰੋ।
ਜੀ।
ਇੱਕ ਰੰਮਾ ਚੰਗਾ ਇਨਸਾਨ ਹੈ, ਵਧੀਆ ਮਿਲਣਸਾਰ ਇਨਸਾਨ ਹੈ, ਇਹਦੀ ਸਪੋਰਟ ਕਰੋ ਤੇ ਇਹਨੂੰ ਜਿੱਤ ਦੇ, ਮਤਲਬ ਕਿ ਇਹਦੀ ਜਿੱਤ ਨੂੰ ਵੱਡੀ ਜਿੱਤ ਕਰੋ, ਤਾਂ ਜੋ ਇਲਾਕੇ ਦੇ ਵਿੱਚ ਜੋ ਇਹਨੇ ਕੰਮ ਕੀਤੇ ਨੇ ਉਹਨਾਂ ਨੇ ਤੋਂ ਇਹਨੂੰ ਹੱਲਾਸ਼ੇਰੀ ਮਿਲ ਸਕੇ ਔਰ ਅੱਗੇ ਇਹਨੂੰ ਹੋਰ ਸਪਿਰਿਟ ਮਿਲੇ ਕੰਮ ਕਰਨ ਦੀ, ਲੋਕਾਂ ਨਾਲ ਵਿਚਰਨ ਦੀ।
ਜੀ। ਜੀ, ਮਿਹਰਬਾਨੀ ਜੀ।
ਨਹੀਂ ਹੋਗਾ।
ਤੁਸੀਂ ਇਸ ਇਲੈਕਸ਼ਨ ਦੇ ਇੰਚਾਰਜ ਹੋ ਔਰ ਰਾਤਾਂ ਨੂੰ ਜਿਹੜੇ ਲੋਕਾਂ ਨਾਲ ਵੀ ਮਿਲ ਰਹੇ ਹੋ, ਕਿੱਦਾਂ ਦਾ ਹੰਗਾਰਾ ਔਰ ਕਿਸ ਤਰ੍ਹਾਂ ਦੀ ਤਿਆਰੀ ਹੈ?
ਬਿਲਕੁਲ ਜੀ, ਲੋਕ ਸਾਨੂੰ ਬਹੁਤ ਜ਼ਿਆਦਾ ਲੋਕਾਂ ਦਾ ਪਿਆਰ ਮਿਲ ਰਿਹਾ। ਲੋਕ ਤੁਸੀਂ ਸਾਡੇ ਰਾਤ ਨਾਲ ਦੇਖਿਆ ਹੀ ਹੋਣਾ, ਅੱਧੀ ਰਾਤ ਤੱਕ ਲੋਕ ਸਾਨੂੰ ਘਰੇ ਖੁਦ ਬੁਲਾਉਂਦੇ ਆ।
ਜੀ। ਜੀ।
ਸਾਨੂੰ ਇਹ ਕਹਿੰਦੇ ਆ ਵੀ ਤੁਸੀਂ ਜਿੱਤ ਕੇ, ਲੋਕ ਤਾਂ ਸਾਨੂੰ ਐਡਵਾਂਸ ਜਿੱਤ ਦੇ ਹਾਰ ਪਾਉਂਦੇ ਆ, ਔਰ ਲੋਕ ਕਹਿੰਦੇ ਸਾਨੂੰ ਖੁਸ਼ੀ ਹੈ, ਕਿਉਂਕਿ ਰੰਮਾ ਸਾਡਾ ਇੱਕ ਬਹੁਤ ਵਧੀਆ ਸਾਫ਼ ਦਿਲ, ਰੱਜੇ ਪੁੱਜੇ ਘਰ ਦਾ ਬੰਦਾ ਹੈ ਬੇਦਾਗ ਹੈ ਔਰ ਲੋਕਾਂ ਨੂੰ ਇਹ ਹੈ ਵੀ ਚਲੋ ਚੰਗਾ ਲੀਡਰ ਹੈ, ਚੰਗਾ ਇਨਸਾਨ ਹੈ, ਲੋਕਾਂ ਦੇ ਕੰਮ ਕਰਾਉਂਦਾ ਵੀ ਰਿਹਾ, ਲੋਕਾਂ 'ਚ ਵਿਚਰਦਾ ਵੀ ਰਿਹਾ, ਕਦੀ ਕਿਸੇ ਤੋਂ ਪਿੱਛੇ ਨਹੀਂ ਹਟਿਆ।
ਜੀ। ਜੀ। ਜੀ,
ਔਰ ਸਾਰੇ ਰਾਤ ਆਮ ਆਦਮੀ ਪਾਰਟੀ ਦਾ, ਜਗਦੀਪ ਮੋਜ ਗੋਲਡੀ ਜੀ ਦਾ ਔਰ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਵੀ ਸਾਡੇ ਪਿੰਡ ਦੇ ਵਿੱਚ ਐਡੀ ਵੱਡੀ ਟਿਕਟ ਦੇ ਕੇ ਸਾਨੂੰ ਮੌਕਾ ਦਿੱਤਾ। ਔਰ ਯਕੀਨੀ ਪ੍ਰਮਾਤਮਾ ਮਿਹਰ ਕਰੇ, ਥੋੜੇ ਦਿਨਾਂ ਵਿੱਚ ਤੁਹਾਨੂੰ ਪਤਾ ਲੱਗ ਜੂ ਮਾਹੌਲ, ਕਾਫਲੇ ਕਿੱਦਾਂ ਬਣਨਗੇ ਔਰ ਅਸੀਂ ਜਿ- ਜਿੱਤ ਕੇ ਸੀਟ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਇਦਾਂ ਲੱਗਦਾ ਜਿਵੇਂ ਤੁਹਾਨੂੰ ਬੁਲਾਉਂਦੇ ਆ, ਜਦੋਂ ਲੋਕ ਬੁਲਾਉਂਦੇ ਤਾਂ ਜਿਵੇਂ ਵਿਧਾਇਕ ਗੋਲਡੀ ਜੀ ਦਾ ਸਵਾਗਤ ਹੁੰਦਾ, ਉਸੇ ਤਰ੍ਹਾਂ ਟੀਮ ਦਾ ਸਵਾਗਤ ਹੁੰਦਾ, ਕਿਵੇਂ ਵੇਖਦੇ ਹੋ?
ਬਿਲਕੁਲ ਜੀ, ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ ਨਾ, ਸਾਨੂੰ ਕਈ ਵਾਰੀ ਤਾਂ ਇੰਨੀ ਖੁਸ਼ੀ ਹੁੰਦੀ, ਲੋਕ ਇੰਨਾ ਪਿਆਰ ਕਰਦੇ ਆ ਨਾ, ਇਦਾਂ ਬੁਲਾਉਂਦੇ ਆ ਕਿ ਹਰ ਇੱਕ ਬੰਦਾ ਆਪਦੇ ਪਰਿਵਾਰ 'ਚ ਘਰ 'ਚ ਬਿਠਾ ਕੇ ਕਹਿੰਦਾ ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਹੋ। ਅਸੀਂ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ, ਜੇ ਤੁਸੀਂ ਸਾਡੇ ਤੇ ਇੰਨਾ ਵਿਸ਼ਵਾਸ ਕੀਤਾ ਤਾਂ ਕਦੀ ਤੁਹਾਡਾ ਯਕੀਨ ਟੁੱਟਣ ਨਹੀਂ ਦਿਆਂਗੇ ਔਰ ਹਮੇਸ਼ਾ ਲੋਕਾਂ ਦੇ ਨਾਲ ਖੜਾਂਗੇ।
ਜੀ, ਹੋਰ ਕੀ ਕਹਿਣਾ ਚਾਹੋਗੇ?
ਬਸ ਮੈਂ ਤਾਂ ਇਹੀ ਅਪੀਲ ਕਰਦਾ ਜੀ, ਅੱਜ ਅਸੀਂ ਕਾਗਜ਼ ਭਰਨ ਲੱਗੇ ਹਾਂ, ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਝ ਵਧੀਆ ਹੋ ਜਾਣਾ। ਔਰ ਸਾਰੇ ਜਿਵੇਂ ਆਪਾਂ ਐਮਐਲਏ ਸਾਹਿਬ ਨੂੰ ਜਿਤਾਇਆ ਸੀ, ਕਾਫਲੇ ਬਣ ਕੇ ਨਿਕਲੇ ਸੀ ਪਿੰਡਾਂ ਦੇ ਵਿੱਚ, ਇਦਾਂ ਹੀ ਸਾਡਾ ਸਾਥ ਦਿਓ ਔਰ ਰਲ ਮਿਲ ਕੇ ਇਲੈਕਸ਼ਨ ਸਾਡਾ ਨਹੀਂ, ਤੁਹਾਡਾ ਸਾਰਿਆਂ ਦਾ, ਔਰ ਆਪਾਂ ਜਿੱਤਣਾ ਹੈ ਔਰ ਜਿੱਤੇ ਪਏ ਹਾਂ, ਬਸ ਤੁਹਾਡਾ ਸਾਥ ਚਾਹੀਦਾ। ਧੰਨਵਾਦ ਜੀ।
ਜੀ।